ਤੀਹ ਕੁ ਡੀ ਇਲੈਵਨ ਆਰਡਰ ਕਰ ਦੇਣੇ ਚਾਹੀਦੇ ਆ, ਜਿਹਦੇ ਨਾਲ ਸਾਰੀ ਜਿਹੜੇ ਦਰਿਆ ਆ ਉਹਨਾਂ ਦੀ ਜਿਹੜੀ ਥੱਲੇ ਨਾਲੇ ਤੇ ਬੰਨ ਉੱਚੇ ਹੋ ਜਾਣਗੇ ਉਹਨਾਂ ਨਾਲ, ਤੇ ਨਾਲੇ ਦੂਜਾ ਵੀ ਉਹਨਾਂ ਮਿੱਟੀ ਜਿਹੜੀ ਆ ਥੱਲੇ desilting ਹੋ ਜੂਗੀ।
ਹੂੰ
ਘੱਟੋ ਘੱਟ ਘੱਟੋ ਘੱਟ ਇਹਨਾਂ ਨੂੰ ਇੰਨਾ ਕੁ ਕੰਮ ਤੇ ਜ਼ਰੂਰ ਕਰ ਦੇਣਾ ਚਾਹੀਦਾ।
ਕਿਹੜਾ ਆਰਡਰ ਤੁਸੀਂ ਕਿਹਾ ਵਾ?
D eleven.
D level.
D D eleven ਇੱਕ ਡੋਜ਼ਰ ਹੁੰਦਾ, ਉਹ ਮਿੱਟੀ ਮਿੱਟੀ ਚੁੱਕਣ 'ਚ ਬਹੁਤ ਸ਼ਮਤਾ ਰੱਖਦਾ ਮਿੱਟੀ ਚੁੱਕ ਕੇ।
ਓਕੇ।
ਤੇ ਜਿਹੜੇ ਬੰਨ ਨੇ ਉਹ ਘੱਟੋ ਘੱਟ ਪੰਜਾਹ ਪੰਜਾਹ ਫੁੱਟ ਉੱਚੇ ਜਿਹੜੇ ਆ ਛੇ ਮਹੀਨਿਆਂ ਵਿੱਚ ਇਹ ਹੋ ਜਾਣਗੇ, ਤੇ ਸਾਰੇ ਦਰਿਆ ਜਿਹੜੇ ਆ ਇਹਨਾਂ ਨੂੰ ਨਾਲੇ ਉਹ ਗਾਂਹ ਤੋਂ ਵੀ ਉਹ ਵਰਤੇ ਜਾ ਸਕਦੇ ਆ, ਤੇ ਉਹਦੇ ਨਾਲ ਬਹੁਤ ਵਧੀਆ ਵਧੀਆ ਤਰੀਕੇ ਦਾ ਕੈਟਰਪਿਲਰ ਦਾ ਹੈਗਾ ਆ ਡੋਜ਼ਰ।
ਹੂੰ ਤੇ ਇਹ ਆਪਣੇ ਅਹ, ਤ- ਤੁਹਾਡੇ ਅਮਰੀਕਾ ਵਗੈਰਾ ਦੇ ਵਿੱਚ ਅਹ, ਦ- ਦਰਿਆਵਾਂ ਦੀ desilting ਹੁੰਦੀ ਹੈ ਇਸੇ ਤਰ੍ਹਾਂ?
ਹਾਂ, ਇੱਥੇ ਦਰਿਆਵਾਂ ਦੀ desilting ਹੁੰਦੀ ਆ, ਉਹ ਉਹਦੇ ਬੰਨ ਹੀ ਏਡੇ ਏਡੇ ਕੁ ਵਧੀਆ, ਇਸੇ ਇਹ ਇਹੋ ਮਸ਼ੀਨ ਵਰਤੀ ਹੈ, ਇਹ ਹੁੰਦੀ ਆ।
ਅੱਛਾ, ਸੋ ਇਹ D D level D D level D level machine ਵਰਤੋਂ ਵਰਤਣ ਦੀ ਲੋੜ ਆ।
ਔਰ ਬਹੁਤ ਬਹੁਤ ਕਾਮਯਾਬ machine ਆ। ਕੈਟਰਪਿਲਰ ਡੀ ਇਲੈਵਨ ਉਹਨੂੰ ਕਹਿੰਦੇ ਆ, ਡੀ ਕੈਟਰਪਿਲਰ D eleven ਹੈ।
Caterpillar D eleven, ਓਕੇ
ਹਾਂਜੀ, ਇਹ ਇਹ ਇਹਨਾਂ ਨੂੰ ਇਹ ਇਹਨਾਂ ਨੂੰ ਘੱਟੋ ਘੱਟ ਤੀਹ ਕੁ ਤੀਹ ਕੁ ਹੋਣ ਤੇ ਤਿੰਨ ਜਗ੍ਹਾ ਤੇ ਕੰਮ ਚ ਤਿੰਨ ਜਗ੍ਹਾ ਤੇ ਛੱਡ ਕੇ ਭਾਵੇਂ ਛੇ ਜਗ੍ਹਾ ਤੇ ਕੰਮ ਚਲਾ ਲੈਣ। ਇਹਦੇ ਨਾਲ ਇਹਦੇ ਨਾਲ ਕਦੀ ਵੀ ਹੜ੍ਹ ਨਹੀਂ ਆ ਸਕਦਾ, ਕਦੀ ਵੀ ਹੜ੍ਹ ਨਹੀਂ ਆਊਗਾ ਪੰਜਾਬ ਦੇ ਵਿੱਚ, ਜੇ ਤੁਸੀਂ ਜਿੰਨਾ ਮਰਜ਼ੀ ਸੈਂਟਰ ਪਾਣੀ ਛੱਡੀ ਜਾਵੇ, ਕਿਉਂਕਿ ਤੁਸੀਂ ਪੰਜਾਹ ਪੰਜਾਹ ਫੁੱਟ ਉੱਚੇ ਜਿਹੜੇ ਉਹਦੇ ਜਿਹੜੀ ਆ ਉਹਦੀ ਮਿੱਟੀ ਜਿਹੜੀ ਆ ਉੱਤੇ ਚੜਾ ਦੋਗੇ ਪੰਜਾਹ ਪੰਜਾਹ ਫੁੱਟ, ਤੇ ਭਾਵੇਂ ਜਿੰਨਾ ਮਰਜ਼ੀ ਪਾਣੀ ਛੱਡੀ ਜਾਵੇ ਤੁਹਾਡੇ ਹੜ੍ਹ ਨਹੀਂ ਆਊਗਾ।
ਓਕੇ.